ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੈਦੋਵਾਲ ਦੇ ਵਿੱਚ ਜੋ ਕਬੱਡੀ ਟੂਰਨਾਮੈਂਟ ਸ਼ੁਰੂ ਹੋ ਗਿਆ ਹੈ, ਤੁਸੀਂ ਅੱਜ ਪਹਿਲਾ ਦਿਨ ਹੈਗਾ ਤੇ ਨਾਲ ਹੀ ਜਿਹੜਾ ਖੂਨਦਾਨ ਕੈਂਪ ਹੈਗਾ, ਉਹ ਵੀ ਸ਼ੁਰੂ ਹੋ ਗਿਆ ਹੈ। ਸਾਡੇ ਕੋਲ ਸੰਤ ਸੰਤ ਸੀਚੇਵਾਲ ਜੀ ਆਏ ਸਨ, ਜਿਨ੍ਹਾਂ ਨੇ ਉਦਘਾਟਨ ਕੀਤਾ ਹੈ। ਪਿੰਡ ਦੇ ਸਮੁੱਚੀ ਟੀਮ ਸਾਰੀ ਆਈ ਹੋਈ ਹੈ। ਸਾਡੇ ਪ੍ਰਧਾਨ ਸਾਹਿਬ ਭਾਈ ਅਮਰੀਕ ਸਿੰਘ ਜੀ, ਸਤਕਰਨ ਖੋਸਾ ਜੀ, ਸਾਰੇ ਪਤਵੰਤੇ ਸੱਜਣ ਪਹੁੰਚੇ ਆ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਵਿੱਚ ਪਹੁੰਚੋ। ਅੱਜ ਦੀ ਦਿਹਾੜੀ ਔਰ ਕੱਲ੍ਹ ਨੂੰ ਜੋ ਅਕੈਡਮੀਆਂ ਦੇ ਮੈਚ ਹੋਣਗੇ, ਇਹਨਾਂ ਸਾਰੇ ਹੀ ਮੈਚਾਂ ਵਿੱਚ ਬਹੁਤ ਹੀ ਵਧੀਆ ਪ੍ਰਦਰਸ਼ਨ ਟੀਮਾਂ ਕਰਨਗੀਆਂ ਔਰ ਵੱਡੇ ਵੱਡੇ ਨਾਮ ਜਿਹੜੇ ਹਨ, ਸਾਰੇ ਵੱਲੋਂ ਦਿੱਤੇ ਜਾਣਗੇ। ਸਾਡੇ ਕੋਲ ਪੂਰੇ ਐਨ ਆਰ ਆਈ ਪਿੰਡ ਦੇ ਸਾਰੇ ਪਤਵੰਤੇ ਸੱਜਣ ਪਹੁੰਚੇ ਹਨ। ਫਿਰ ਦੁਬਾਰਾ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਸਾਰਿਆਂ ਦਾ ਸਵਾਗਤ ਕਰਦੇ ਹਾਂ। ਵੱਡੇ ਪਲੇਅਰ ਸਾਰੇ ਜਿੰਨੇ ਵੀ ਬਹੁਤ ਤਗੜੇ ਖੇਡਦੇ, star player major major league ਦੇ ਵਿੱਚ ਆਏ ਹਨ, ਉਹ ਸਾਰੇ ਹੀ ਆਉਣਗੇ ਔਰ ਆਪਣਾ ਪ੍ਰਦਰਸ਼ਨ ਦਿਖਾਉਣਗੇ। ਔਰ ਅੱਜ ਦਾ ਜੋ ਖੂਨਦਾਨ ਦਾ ਕੈਂਪ ਹੈ, ਸਾਡੇ ਭਾਜੀ ਨਾਜ ਵੱਲੋਂ ਇਹਨਾਂ ਨੇ ਆਯੋਜਿਤ ਕੀਤਾ ਹੈਗਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਫੇਰ ਦੁਬਾਰਾ ਇਹ ਤੋਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਖੜ ਕੇ, ਸਾਡੇ ਨਾਲ ਖੜ ਕੇ ਕੰਮ ਇਹ ਕਰਨ ਪਿੰਡ ਦੇ।
ਅ, ਬਹੁਤ ਵੱਡਾ ਉਪਰਾਲਾ ਆ। ਵਿਦੇਸ਼ ਵਿੱਚੋਂ ਆਣ ਕੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਸਾਰੇ ਸਾਥੀ ਹਰ ਸਾਲ ਉਪਰਾਲਾ ਕਰਦੇ ਆ। ਬਾਬਾ ਜੀ ਵਿਦੇਸ਼ ਗਏ ਆ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਂ ਉਹਨਾਂ ਦੀ ਪ੍ਰੇਰਣਾ ਨਾਲ ਮੈਂ ਇੱਥੇ ਪਹੁੰਚਿਆ। ਹੁਣੇ ਹੁਣੇ ਉਦਘਾਟਨ ਹੋਇਆ, ਦੋ ਟੀਮਾਂ ਛੋਟੇ ਬੱਚੇ ਖੇਡ ਰਹੇ ਆ। ਇੱਕ ਪਾਸੇ ਖੂਨਦਾਨ ਕੈਂਪ ਵੀ ਲੱਗਾ ਹੋਇਆ। ਇਹ ਇੱਕ ਬਹੁਤ ਵੱਡਾ ਇਹਨਾਂ ਵੀਰਾਂ ਦਾ ਉਪਰਾਲਾ ਆ, ਜਿਹੜੇ ਨਗਰ ਦੇ ਵਾਸਤੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਹਨ, ਜੋ ਮੌਕੇ ਦੇ ਉੱਤੇ ਸਾਡੇ ਬੱਚੇ ਹਨ, ਉਹ ਤਾਂ ਪ੍ਰੇਰਨਾ ਲੈ ਸਕਦੇ ਆ ਜਾਂ ਉਹਨਾਂ ਨੂੰ ਸਰੀਰ ਬਾਰੇ ਗਿਆਨ ਹੋ ਸਕਦਾ ਕਿ ਇਦਾਂ ਦੇ ਟੂਰਨਾਮੈਂਟ ਹੁੰਦੇ ਆ। ਤੇ ਇਹ ਇੱਕ ਅ, ਨਿਵੇਕਲਾ ਔਰ ਵੱਡਾ ਉਪਰਾਲਾ ਆ ਇਸ ਨਗਰ ਦੇ ਐਨ ਆਰ ਆਈ ਵੀਰਾਂ ਦਾ, ਗ੍ਰਾਮ ਪੰਚਾਇਤ ਦਾ। ਇਹਨਾਂ ਨੇ ਇਹਦੇ ਤੋਂ ਇਲਾਵਾ ਵੀ ਪਿੰਡ ਦੇ ਵਿੱਚ ਸੀਵਰੇਜ ਪਾਇਆ, ਬਹੁਤ ਸੋਹਣੇ ਛੱਪੜਾਂ ਦਾ ਨਿਰਮਾਣ ਕੀਤਾ, ਪਿੰਡ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਹੋਏ ਆ। ਜਿਹੜਾ ਆਹ ਟੂਰ ਟੂਰਨਾਮੈਂਟ ਅੱਜ ਹੋ ਰਿਹਾ, ਇਹ ਜਿਹੜਾ ਸਟੇਡੀਅਮ ਆ, ਇਹ ਵੀ ਇੱਕ ਛੱਪੜ ਦਾ ਹਿੱਸਾ ਸੀਗਾ। ਇਹਦੇ ਵਿੱਚ ਵੀ ਮਿੱਟੀ ਪਾ ਕੇ ਇਹਨੂੰ ਗਰਾਊਂਡ ਬਣਾਇਆ, ਇਹਦੇ ਸਾਈਡ ਤੇ ਸਟੇਜ ਬਣਾਈ। ਇਹ ਸਾਰਾ ਇਹਨਾਂ ਵੀਰਾਂ ਦਾ ਉਪਰਾਲਾ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਲੰਬੀ ਆਰਜ਼ੂ ਦੇਣ ਤੇ ਇਦਾਂ ਦੇ ਦੇਸ਼ ਕੌਮ ਦੇ ਕੰਮ ਕਰਦੇ ਰਹਿਣ। ਬਹੁਤ ਸਤਿਕਾਰ ਆ। ਸਾਰੇ ਜਿੰਨੇ ਵੀ ਦਰਸ਼ਕ ਵੀਰ ਆਏ ਆ ਜਾਂ ਕਿਤੇ ਦੂਰ ਬੈਠੇ ਵੀ ਦੇਖ ਰਹੇ ਆ, ਉਹਨਾਂ ਦਾ ਵੀ ਸੈਦੋਵਾਲ ਦੇ ਟੂਰਨਾਮੈਂਟ ਦਾ ਅਹ, ਜਿਹੜੇ ਵਿੱਚ ਇਹਦੇ ਵਿੱਚ ਬਹੁਤ ਬਹੁਤ ਸਵਾਗਤ ਹੈ, ਸਤਿਕਾਰ ਆ ਜੀ। ਬਹੁਤ ਧੰਨਵਾਦ ਹੈ ਜੀ।